ਜਿਹੜੀ ਗੱਲ ਤੋਂ ਡਰਦੇ ਸੀ, ਉਹੀ ਗੱਲ ਹੋ ਗਈ ਜੀ। ਮਨ ਬਹੁਤ ਉਦਾਸ ਹੈਗਾ। 55,500 ਦੀ ਊਂ ਆਈ ਤੀ, 60,000 ਚ ਘਰੇ ਪਹੁੰਚ ਹੋਈ ਤੀ, ਦੂਰੋਂ ਆਈ ਸੀ, ਗੁਲਾਬ ਸਿੰਘ ਵਾਲੇ ਸੰਨਾ ਤੋਂ ਲਿਆਂਦੀ ਸੀ ਵਪਾਰੀਆਂ ਤੋਂ। ਪਤਾ ਨਹੀਂ ਤਾਂ ਜਾਣੇ ਪਹਿਲੀ ਨੁਕਸ ਦੀ, ਊਂ ਘਰੇ ਆ ਕੇ 15 ਦਿਨ ਜਮਾਂ ਲੋਟ ਰਹੀ ਹੈਗੀ। ਬੱਸੀ ਨੂੰ ਲੈ ਪਤਾ ਹੈਗਾ ਜਿਵੇਂ ਮੇਰੀ ਮਾਂ ਹੁੰਦੀ ਹੈ ਨਾ।
ਮਾਰੂ ਤੇਰੇ ਹੀ ਖਰਚਾ।
ਇਹ ਬੱਸੀ ਆਈ ਸੀ ਮਗਰ ਤੇ 10-11 ਹਜ਼ਾਰ ਰੁਪਇਆ ਉੱਤੇ ਲੱਗ ਗਿਆ 70,000 ਰੁਪਏ 'ਚ, ਨਾਲੇ ਗਾਈ ਦੀ ਜਾਨ ਨਹੀਂ ਬਚੀ। ਹਜੇ ਹੁਣ ਬੱਸੀ ਨੂੰ ਪਤਾ ਹੋਵੇ, ਦੇਖੀਏ ਬੱਸੀ ਆਪਦੀ ਮਾਂ ਨੂੰ ਕਿਵੇਂ ਸੁੰਘਦੀ ਹੈ ਜੀ। ਕੀ ਮਾੜੇ ਕਰਮ ਇਹਦੇ ਨੇ ਨਾ, ਮਾਂ ਬਾਹਰੀ ਹੋ ਗਈ ਤੇ ਨਾਲੇ ਸਾਡੀ ਅਸੀਂ ਉਹੀ ਆ, ਮੈਨੂੰ ਐਂ ਵੀ ਮੈਂ ਘਰ ਤੇ ਪੈਸੇ ਲਾ ਲੈਂਦਾ, ਨਾ ਲੈਂਦਾ, ਹੁਣ ਪਛਤਾਵਾ ਹੈ। ਦੁੱਧ ਦੀ ਕਮੀ ਕਾਰਨ ਲੈਤੀ ਸੀ ਤੇ ਮੈਂ ਵੀ ਢਿੱਡ ਬੰਨ੍ਹ ਕੇ ਲੈਤੀ ਸੀ, ਮਾਰ ਪੈ ਗਈ ਜੀ ਬਹੁਤ। ਚਲੋ ਆਪਾਂ ਕਿਹੜਾ ਕੋਈ ਬਾਹਲੇ ਤਕੜੇ ਆ, ਟਾਈਮ ਪਾਸ ਹੀ ਕਰ ਦਿਆਂਗੇ ਨਾ। ਬੱਤ ਦੀ ਕਬੀਲਦਾਰੀ ਹੈ, ਮਿਡਲ ਕਲਾਸ ਬੰਦੇ ਆ। ਇਹ ਬਹੁਤ ਇਹੀ ਵੱਡੀ ਮਾਰ ਹੈਗੀ ਮੈਨੂੰ ਤਾਂ, ਤੇ ਮਨ ਬਹੁਤ ਦੁਖੀ ਹੈਗਾ, ਜਿੰਨਾ ਕਹਿ ਦੋ ਉਨੀ ਮਨ ਦੁਖੀ ਹੈ। ਤੇ ਬਥੇਰਾ ਨੀਤੂ ਹੋਰੀਆਂ ਤੋਂ ਸਿਰ 'ਚ ਚੂਲੀਆਂ ਪਵਾਈਆਂ ਵੀ ਲੋਟ ਆ ਜੇ, ਪਰ ਮਾੜੇ ਕਰਮ। ਕੱਖ ਖਾਣ ਲੱਗ ਗਈ ਇਹ ਤਾਂ।
ਪਾਣੀ ਨਹੀਂ ਅੰਦਰੋਂ ਹਟਦਾ, ਰਾਤ ਮਰੀ ਉਦੋਂ ਕਿੰਨਾ।
ਇਹਦਾ ਮਾਮਾ ਫਿਰ ਲੀਵਰ 'ਚ ਪ੍ਰੋਬਲਮ ਤੀ, ਲੀਵਰ ਕਰਕੇ ਆਉਣਾ ਰੇ ਗੋਹਾ ਆਇਆ ਮਜੁੱਕਰੀ। ਲੀਵਰ 'ਚ ਪ੍ਰੋਬਲਮ ਕਰਕੇ ਹੀ ਸੀ ਸਾਰਾ ਕੁਛ। ਲੀਵਰ ਇਹਦਾ ਖਰਾਬ ਹੋ ਗਿਆ ਸੀ, ਡੈਮੇਜ ਹੋ ਗਿਆ ਸੀ ਲੀਵਰ। ਬਹੁਤ ਦਵਾਈ ਲਾਈ ਲੀਵਰ ਦੀ, ਠੀਕ ਨਹੀਂ ਹੋਈ। ਫਿਰ ਮਰੀ ਹੋਈ ਦੇ ਮੂੰਹ 'ਚੋਂ ਪਾਣੀ ਨਿਕਲਿਆ, ਬਾਲਟੀ ਪਾਣੀ ਦਾ, ਉਰੇ ਤੱਕ ਪਾਣੀ ਆ ਗਿਆ ਦੇਖੋ, ਇੰਨਾ ਪਾਣੀ ਨਿਕਲਿਆ। ਰਾਤ ਤਕਰੀਬਨ 9-10 ਵਜੇ ਇਹਦੀ ਡੈਥ ਹੋ ਗਈ ਸੀ ਰਾਤ ਹੀ, ਲੱਤਾਂ ਮਾਰ ਮਾਰ ਜਾਨ ਨਿਕਲੀ ਹੈ, ਜਿਵੇਂ ਆਪਾਂ ਕਹਿੰਦੇ ਜਾਨ ਤੋੜਦਾ, ਜਾਨ ਬਹੁਤ ਔਖੀ ਨਿਕਲੀ ਹੈ ਵਿਚਾਰੀ ਦੀ। ਤੇ ਉਦਾਸ ਆ ਮਨ, ਕੁਛ ਕਹਿਣ ਨੂੰ ਹੋਰ ਬਾਹਲਾ ਹੈ ਨਹੀਂ ਸ਼ਬਦ। ਚਲੋ ਰੋਜ਼ਾਨਾ ਹੀ ਜ਼ਿੰਦਗੀ 'ਚ ਕੰਮ ਵੀ ਕਰਨੇ ਪੈਣਗੇ, ਸਿਸਟਮ ਜਿੱਕਰੀ ਚਲਾਉਣਾ ਪਊ, ਜਿਹੜਾ ਘਾਟਾ ਪੈ ਗਿਆ ਇਹ ਪੂਰਾ ਨਹੀਂ ਹੋਣਾ। ਨਹੀਂ ਤਾਂ ਚੱਕੀਆਂ ਆਹ ਉੱਪਰ ਆ ਰਹੀ ਹੈ। ਜਵਾਕਾਂ ਨੂੰ ਤੜਕੇ ਮਸਾਂ ਚਾਹ ਪਈ ਹੈ, ਜੋਤ ਬਾਹਲੀ ਟੈਨਸ਼ਨ ਲੈਂਦਾ। ਚਲੋ ਨੀਤੂ ਤਾਂ ਨਿਆਣੀ ਆ ਹਜੇ ਵਿਚਾਰੀ। ਤੇ ਅੱਖ ਖੜੀ ਹੋਈ ਰਹਿ ਗਈ ਬਸ ਜਿੱਥੇ ਖੜੀ ਸੀ। ਚਲੋ ਜਿਵੇਂ ਵਾਹਿਗੁਰੂ ਨੂੰ ਭਾਉਂਦਾ ਨਾ, ਉਹੀ ਬਣਨਾ ਗਾ। ਅੱਗੇ ਤੋਂ ਪਰਮਾਤਮਾ ਸੁੱਖ ਰੱਖੇ। ਜਿਹੜਾ ਨਵਾਂ ਸਾਲ ਚੜ੍ਹਿਆ ਮੇਰੇ ਵਾਸਤੇ, ਨਵਾਂ ਸਾਲ ਬਹੁਤ ਮਾੜਾ ਚੜ੍ਹਿਆ। ਪਹਿਲਾਂ ਤਾਂ ਨਵੇਂ ਸਾਲ 'ਚ ਹੀ ਮੇਰੇ ਸਹੁਰਾ ਸਾਹਿਬ ਦੀ ਡੈਥ ਹੋ ਗਈ, ਤੇ ਉਦੋਂ ਬਾਅਦ ਮੇਰੀ ਮੰਮੀ ਢਿੱਲੀ ਹੋ ਗਈ, ਉਹਦਾ ਆਪਰੇਸ਼ਨ ਕਰਵਾਇਆ, ਤੇ ਫਿਰ ਗਾਈ ਮਰ ਗਈ। 1.5 ਮਹੀਨੇ 'ਚ ਸਾਡੇ ਤੇ ਬਹੁਤ ਨੁਕਸਾਨ ਹੋ ਗਏ।
ਹੁਣ ਵੀ ਵਾਹਿਗੁਰੂ ਮੂਹਰੇ ਇਹੀ ਅਰਦਾਸ ਕਰਦੇ ਵੀ ਮੂਹਰੇ ਸੁੱਖ ਰੱਖ ਪਰਮਾਤਮਾ, ਬਹੁਤ ਔਖੇ ਨੇ ਘਾਟੇ ਜਰਨੇ। ਚੱਲ ਪਸ਼ੂ ਤਾਂ ਹੋਰ ਵੀ ਲੈਤਾ ਜਾਊ, ਔਖੇ ਸੌਖੇ ਲੈ ਲਾਂਗੇ। ਤਕਰੀਬਨ ਜੇ ਲਾਈਏ ਲੱਖ ਰੁਪਏ ਥੱਲੇ ਆ ਗਿਆ ਅੱਜ, 1.5 ਲੱਖ ਥੱਲੇ, ਹੁਣ 70-80 ਹਜ਼ਾਰ ਹੋਰ ਲਾਉਣਾ ਪਊਗਾ। ਇੰਨੇ ਪੈਸੇ ਹੁਣ ਕਿੱਥੇ ਨੇ, ਬਹੁਤ ਔਖਾ ਹੋ ਜਾਣਾ ਜੀ। ਚਲੋ ਵਾਹਿਗੁਰੂ ਭਲੀ ਕਰੇ। ਤੇ ਵੀਡੀਓ ਦੇਖਣ ਵਾਲੇ ਤੁਸੀਂ ਸਾਡੀ ਵੀਡੀਓ ਵੱਧ ਤੋਂ ਵੱਧ ਦੇਖਿਓ। ਧੰਨਵਾਦ। ਇਹਨੂੰ ਕੀ ਪਤਾ ਵੀ ਮੈਂ ਮਾਂ ਵਾਰੀ ਹੋ ਗਈ ਹੈ ਨਾ, ਇਹਨੂੰ ਕੀ ਪਤਾ ਵੀ ਮੇਰੀ ਮਾਂ ਮਰ ਗਈ। ਵਿਚਾਰੀ ਨੂੰ, ਰੱਬ ਦੇ ਜੀਅ ਨੇ, ਪਸ਼ੂ ਨੇ ਨਾ, ਇਹਨੂੰ ਨਹੀਂ ਪਤਾ ਵੀ ਮੈਂ ਮਾਂ ਵਾਰੀ ਹੋ ਗਈ ਅੱਜ। ਪਸ਼ੂ ਨੇ ਵਿਚਾਰੇ, ਉਹ ਸੁੰਘ ਕੇ ਆਈ ਆ ਆਪਦੀ ਮਾਂ ਨੂੰ। ਚਲੋ ਜਿਹੜਾ ਘਾਟਾ ਤੀ ਇਹਨਾਂ ਲਿਖਿਆ ਤੀ। ਪਤਾ ਤਾਂ ਮਾਮਾ ਲੱਗ ਰਹੀ ਬਾਜਰੀ ਨੇ ਨਾ।
ਪਤਾ ਹੀ ਤੀ ਭਾਈ, ਉਹਦੇ ਨਾਲ ਗਾਲਾ ਨਹੀਂ ਕਰਿਆ ਬੋਤਲਾਂ, ਹਾਂ, ਸਾਰਾ ਪਾਣੀ ਗਲ ਭਰ ਗਿਆ ਬੋਤਲਾਂ ਨਾਲ। ਮੂੰਹ ਵਿੱਚ ਦੀ ਪਾਣੀ ਆਈ ਜਾਂਦਾ ਰਾਤ ਦਾ। ਇਹਦਾ ਫਿਰ ਜਿਉਂਦੇ ਜੀ ਤੇ ਤਾਂ ਹੀਲਾ ਕਰਨਾ ਪੈਂਦਾ ਦਵਾਈ ਬੂਟੀ ਦਾ।
ਐਂ ਤਾਂ ਛੱਡਿਆ ਵੀ ਨੀ ਜਾਂਦਾ ਪਸ਼ੂ ਭੈਣ ਚਾਹੇ ਮੋਹ ਤਾਂ।
ਵੀ ਬਚਦਾ ਨਹੀਂ, ਨਾ ਦਵਾਈ ਦਵਾਏ ਵੀ ਨਹੀਂ ਸਰਦਾ।
ਨਾ, ਨਾ।
ਚੱਲ, ਆਪਣੇ ਘਰੇ ਇਹਦੇ ਸਾਂਸ ਪੂਰੇ ਹੋਣੇ ਤੇ ਭਾਈ, ਉਹਨੂੰ ਪੈਸੇ ਮਿਲੇ ਤੇ ਕਿਤੋਂ ਲਿਆਏ ਤੇ।
ਹਾਂ।
ਉਹਨੇ ਬਚਣਾ ਤੀ। ਉਹਨੇ ਬਚਣਾ ਤੇ ਆਪਾਂ ਨੇ ਦੇਣੇ ਤੇ ਉਹਦੇ। ਇਹਦੀ ਜਾਨ ਵਗ ਗਈ ਆਪਣੇ ਘਰੇ ਗਰੀਬਣੀ ਦੀ। ਔਖੀ ਬਹੁਤ ਹੈ, ਬੋਤਲਾਂ ਐ ਖੂਨ ਦੀ ਧਾਰ ਪੈ ਜਾ ਕਰਿਆ ਟੂਟੀ।
ਹੋਰ ਸਾਰੇ ਕੱਪੜੇ ਭਿੱਜੇ ਮੇਰੇ ਕੱਲ੍ਹ। ਕੱਲ੍ਹ ਮੇਰੇ ਸਾਰੇ ਕੱਪੜੇ ਭਿੱਜ ਗਏ ਧਾਰਾਂ।
ਕੱਲ੍ਹ ਨੇਮ ਨਾਲ ਹੀ ਮੈਨੂੰ ਕੀ ਪਤਾ ਹੈ ਮਰੂਗਾ, ਕੁੱਕੜੀਆਂ ਹੋ ਗਈਆਂ ਬਰਫ਼ ਦੇ ਦੋ ਪਿੰਨੇ ਜੇ ਘਸਾਏ ਗਿੱਚੀ ਤੇ। ਗਿੱਠ ਗਿੱਠ ਦੀਆਂ ਹੋ ਰਹੀਆਂ ਨੇ ਕੁੱਕੜੀਆਂ ਜੀਆਂ ਤੇ ਪਾਣੀ ਖੜ ਜਾਂਦਾ।
ਬੋਤਲ ਵੀ ਚੱਲਣੋਂ ਹਟ ਗਈ ਤੀ।
ਬੋਤਲ ਹੁਣ ਬਾਈ ਨਾੜਾਂ ਖੜ ਗਈਆਂ ਵਿਚਾਰੀ ਦੀਆਂ। ਚੱਲ।
ਕੀੜਾ ਹੈਗਾ ਤਾਂ ਇੱਥੇ।
ਚਲੋ ਬਾਥਰੂਮਾਂ ਕੋਲੋਂ ਵੀ ਅੱਜ ਨਿਬੜ ਜੂਗਾ ਜੀ, ਫਿਰ ਆਪਣੀ ਲੈ ਜੂ ਟਾਇਲ ਲਾਉਣ ਵਾਲੀ ਕੱਲੀ, ਪੱਥਰ ਲਾਉਣ ਵਾਲਾ ਰਹਿ ਜੂਗਾ। ਤੇ ਮਿਸਤਰੀ ਸਾਹਿਬ ਅੱਜ ਆ ਗਏ। ਕੱਲ੍ਹ ਇਹਦੇ ਨਾ ਭਤੀਜੇ ਦਾ ਤੁਹਾਨੂੰ ਦੱਸਿਆ ਸੀਗਾ, ਨਵਾਂ ਘਰ ਲੈਤਾ ਉਹਨੇ, ਥਾਂ ਬਣਿਆ ਬਣਾਇਆ ਘਰ, ਉੱਥੇ ਜਾਲੀਆਂ ਜੂਲੀਆਂ ਫਿੱਟ ਕਰਨੀ ਸੀ, ਉਹਦੇ ਕੰਮ ਜਿਹਾ ਸੀਗਾ, ਸਿੰਕ ਸੁੰਕ ਜੇ ਲਾਉਣੇ ਸੀ, ਉੱਧਰ ਵਗ ਗਿਆ ਕੱਲ੍ਹ। 2 ਦਿਨ ਪਹਿਲਾਂ ਹੈੱਡ ਦੀ ਕੁੜੀ ਦੇ ਵਿਆਹ 'ਚ ਲੰਘ ਗਏ ਇਹਨਾਂ ਨੇ। ਤੇ ਜਿਹੜੀਆਂ ਕੰਧਾਂ ਸਿੱਟੀਆਂ ਸੀ ਕੱਲ੍ਹ ਆਪਾਂ, ਉਹਦਾ ਕੰਮ ਇਸ ਤਰ੍ਹਾਂ ਢਾਹ ਕੇ ਮੈਂ ਇੱਟਾਂ ਚਿਣ ਦੋ, ਜਿਹੜਾ ਉੱਥੇ ਕਮਰਾ ਪਾਉਣਾ ਬਾਥਰੂਮ ਵਾਲੇ ਥਾਵੇਂ, ਉੱਥੇ ਕੰਮ ਆ ਜੂ ਇੱਟ ਸਾਰੀ ਇਹ। ਤੇ ਘਰ ਕਢਾਈ ਹੋ ਰਹੀ ਹੈ, ਘਰ ਬਹੁਤ ਖੁੱਲ੍ਹਾ ਬਣ ਗਿਆ ਆਪਣਾ, ਤੁਹਾਨੂੰ ਦਿਖਾਉਣਾ ਮੈਂ। ਨਾਲ ਤਾਂ ਬਾਥਰੂਮ ਸਿੱਧੇ ਦਿਖਣ ਲੱਗ ਗਏ ਇੱਥੋਂ, ਸਾਹਮਣੇ ਬਾਥਰੂਮ ਦਿਖਣ ਲੱਗ ਗਏ, ਦੇਖੋ ਬਹੁਤ ਖੁੱਲ੍ਹਾ ਵਿਹੜਾ ਬਣ ਗਿਆ।
ਜਦੋਂ ਸਾਰਾ ਫਰਸ਼ ਪੱਲਾ ਲੱਗ ਗਿਆ ਤੇ ਕੰਮ ਓਕੇ ਹੋ ਗਿਆ, ਮਿਸਤਰੀ ਹਟ ਗਿਆ, ਧੋ ਧਵਾਈ ਕਰਕੇ ਘਰ ਦੀ ਵੱਖਰੀ ਡੈਸ ਬਣ ਜਾਣੀ ਆ ਪੂਰੀ। ਬਹੁਤ ਸੋਹਣਾ ਲੱਗਣਾ। ਹਜੇ ਲੱਗਣਗੇ 8-10 ਦਿਨ ਮਿਸਤਰੀ ਦੇ ਤੇ ਬਹੁਤ ਵਧੀਆ ਬਣ ਜਾਣਾ ਫਿਰ। ਚਲੋ ਜ਼ਿੰਦਗੀ ਦੇ ਘਾਟੇ ਵਾਧੇ ਨਾਲ ਨੇ, ਜਿਹੜੀ ਘਾਟ ਹੋ ਗਈ ਉਹ ਤਾਂ ਪੂਰੀ ਹੁੰਦੀ ਨਹੀਂ। ਕਦੇ ਮਹਾਰਾਜ ਫੇਰ ਪੈਸਾ ਦੇਊਗਾ ਨਾ, ਫੇਰ ਲੈ ਲਾਂਗੇ। ਕਰੂ ਕਿਰਪਾ, ਭਲੀ ਕਰੂ ਰੱਬ ਵਾਹਿਗੁਰੂ ਕਿਤੇ। ਤੇ ਤੁਸੀਂ ਮੇਰੀ ਆਵਾਜ਼ ਤੋਂ ਸਮਝ ਸਕਦੇ ਹੋ, ਜਦੋਂ ਬੰਦਾ ਖੁਸ਼ ਹੁੰਦਾ ਖੁੱਲ੍ਹ ਕੇ ਬੋਲਦਾ, ਉੱਚੀ ਗੱਲ ਕਰਦਾ, ਅੱਜ ਟੈਨਸ਼ਨ 'ਚ ਆਵਾਜ਼ ਵੀ ਨਹੀਂ ਨਿਕਲਦੀ। ਚਲੋ ਵਾਹਿਗੁਰੂ ਭਲੀ ਕਰੇ। ਵੱਛੀ ਨੂੰ ਗੇੜਾ ਦਵਾ ਕੇ ਲਿਆਏ ਨੇ। ਉਧਰ ਭਾਲਦੀ ਵੀ ਮੈਂ ਉਧਰ ਲੈ ਕੇ ਜਾਵਾਂ ਮੈਨੂੰ। ਉਰੇ ਕੁੱਤੇ ਨਹੀਂ ਆਉਣੇ ਪੁੱਤ, ਉਰੇ ਨਹੀਂ ਕੁਛ। ਇੰਨੇ ਜਾਣੇ ਤਾਂ ਫਿਰਦੇ ਨੇ। ਇਹਦੇ ਰੱਸਾ ਜਿਹਾ ਵੱਡਾ ਬੰਨ੍ਹ ਦੇ ਮਾਮਾ।
ਕੀ ਕਰੀਏ ਪੁੱਤ, ਬਾਈ ਲਿਆਤੀ ਤਰਸੇਮ ਵਿਚਾਰਾ ਚੰਗੇ ਖਾਤਰ ਹਨਾ। ਕੋਈ ਵੀ ਕੰਮ ਆਪਾਂ ਕਰਦੇ ਤਾਂ ਚੰਗੇ ਖਾਤਰ ਆ, ਵੀ ਅੱਗੇ ਪਰਮਾਤਮਾ ਦੀ ਮਰਜ਼ੀ ਆ ਵੀ ਕੀ ਹੋਣਾ ਕੀ ਕਰਨਾ। ਤੇ ਕੁਛ ਦਿਨ ਤਾਂ ਆਪਣੇ ਘਰੇ ਵਧੀਆ ਵੀ ਰਹੀ ਆ ਪੁੱਤ, ਆ ਕੇ ਵਧੀਆ ਦੁੱਧ ਦਿੱਤਾ, ਪਰ ਕੱਖ ਥੋੜੇ ਖਾਂਦੀ ਤੀ ਉਹਦੇ ਤੋਂ ਲਾ ਕੇ ਸਾਨੂੰ ਐਂ ਤੀ ਵੀ ਸੂਆ ਰੱਖਦੀ ਆ। ਚਲ ਇਲਾਜ ਵੀ ਕਰਾਇਆ, ਅਚਾਨਕ ਢਿੱਲੀ ਹੋ ਗਈ ਵਿਚਾਰੀ ਤੇ ਅਚਾਨਕ ਢਿੱਲੀ ਹੋ ਗਈ ਤੇ ਉਹਦੀ ਵਿਚਾਰੀ ਦੀ ਰਾਤ ਮੌਤ ਹੋ ਗਈ। ਬਹੁਤ ਜ਼ੋਰ ਤਾਣ ਲਾਇਆ ਸੀ। ਤੇ ਜਿੱਥੇ ਰੱਬ ਦਾ ਹੁਕਮ ਆ ਨਾ, ਜਿਵੇਂ ਵਾਹਿਗੁਰੂ ਦਾ ਹੁਕਮ ਆ ਉਵੇਂ ਹੀ ਚੱਲਣਾ ਕੰਮ। ਚਲੋ ਰੱਬ ਮੂਹਰੇ ਕੋਈ ਜ਼ੋਰ ਨਹੀਂ। ਤਰਸੇਮ ਨੂੰ ਕਿਹਾ, ਮੈਂ ਕਿਹਾ ਪੁੱਤ ਟੈਨਸ਼ਨ ਨਾ ਲੈ, ਕੋਈ ਨਾ, ਕੋਈ ਗੱਲ ਨਹੀਂ, ਦੁੱਖ ਸੁੱਖ ਤਾਂ ਬੰਦੇ ਤੇ ਆਉਂਦੇ ਜਾਂਦੇ ਰਹਿੰਦੇ ਨੇ ਹਨਾ। ਮਹਾਰਾਜ ਉਹ ਦੂਜਿਆਂ ਨੂੰ ਤੰਦਰੁਸਤੀ ਰੱਖੇ, ਚੜ੍ਹਦੀ ਕਲਾ ਰੱਖੇ ਉਹਨਾਂ ਨੂੰ, ਮਹਾਰਾਜ ਉਹਨਾਂ 'ਚ ਵਾਧਾ ਕਰ ਦੂਗਾ। ਇਸ ਕਰਕੇ ਪੁੱਤ ਸਰਦਾ ਤਾਂ ਕਾਸੇ ਬਿਨਾਂ ਵੀ ਨਹੀਂ, ਤੇ ਨਾ ਕੰਮ ਕਰੇ ਬਿਨਾਂ ਸਰਦਾ, ਨਾ ਢਿੱਡ ਭਰੇ ਬਿਨਾਂ ਸਰਦਾ। ਤੇ ਜਿਵੇਂ ਪਰਮਾਤਮਾ ਨੂੰ ਚੰਗੀ ਲੱਗਦੀ ਆ ਉਵੇਂ ਹੀ ਕਰਦਾ। ਆਪਣਾ ਇੰਨਾ ਕੁ ਸੰਬੰਧ ਸੀ ਪੁੱਤ ਉਹਦੇ ਨਾਲ, ਮੈਂ ਤਾਂ ਇਹੀ ਕਹੂੰਗੀ। ਅੱਗੇ ਤੁਸੀਂ ਦੱਸਿਓ ਬੀਬੀ ਨੇ ਕਿਵੇਂ ਦੀ ਗੱਲ ਕਰੀ ਹੈ ਹਨਾ। ਧੰਨਵਾਦ ਪੁੱਤ ਸਾਰਿਆਂ ਦਾ ਵੀਡੀਓ ਦੇਖਣ ਵਾਲਿਆਂ ਦਾ।
ਨਾ ਕੋਈ ਦੀ ਲਿਆਂਦੀ ਸੀ ਆ ਕੇ ਸਾਡੇ 7-8 ਮਹੀਨੇ ਹੋ ਗਏ। ਤਿੰਨ ਦੋ ਬੰਦੇ ਦਾ ਹੀ ਕਿੰਨੇ ਆਪਾਂ ਨੇ। ਇਹ ਕਿੱਥੇ ਲੈ ਕੇ ਆਂਦੇ ਹੁੰਦੇ ਬਈ ਇਹ ਤੁਸੀਂ?
ਆਪਣੇ ਉਰੇ ਵਾਲੀ ਚਾੜਾ ਸਾਹਿਬ ਵਾਲੇ।
ਲਾ ਲਾ ਬਾਈ। ਉੱਥੇ ਫਿਰ।
ਇੱਧਰ ਹੀ ਆ ਜਾ ਬਾਈ। ਕਰਮਾਂ ਜੇ ਕਦਾ। ਹਾਂਜੀ, ਹਾਂਜੀ। ਤੇਰੀ ਕੋਲ ਵੀ ਅੱਛੀ। ਉਹ ਦੇਣੇ ਰਹਿਣੇ ਫਿਰ।
ਕੋਈ ਨਾ, ਕੋਈ ਨਾ, ਰੱਖ ਰੱਖ, ਠੀਕ ਹੈ। ਬਸ ਬਾਈ, ਬਾਈ, ਹਾਂ ਜੀ, ਕੋਈ ਨਾ। ਉਹ ਆਉਂਦਾ।
ਉਹ ਤੇ ਪਾਣੀ ਨਿਕਲ ਜਾਂਦਾ, ਪਤਾ ਨਹੀਂ ਕਾਹਦਾ ਦਲ ਦਲ।
ਇਹ ਦਵਾਈਆਂ ਨੇ ਬੋਤਲਾਂ ਲਾਈਆਂ ਨੇ।
ਕਾਹਨੂੰ ਜੀ ਫਿਰ ਹਾਜ਼ਮ।
ਰਾਤ ਦਾ ਹੀ ਨਿਕਲ ਹੀ ਜਾਂਦਾ।
ਹਜੇ ਵੀ ਹੋਈ ਜਾਂਦਾ ਗਾ।
ਤੁਹਾਨੂੰ ਵੀ ਪਤਾ ਹੋਊ ਭਾਈ, ਰੋਜ਼ ਪਸ਼ੂ ਚੱਕਦੇ ਵੀ ਕੀ ਗੱਲ ਬਣਦੀ ਹੈ।
ਹੈ।
ਇਹਨਾਂ ਨੂੰ ਵੀ ਪਤਾ ਹੋਊਗਾ ਵੀ
ਗੈਸ ਬਣ ਜਾਂਦਾ ਕਹਿੰਦਾ, ਗੈਸ ਬਣਦਾ ਗੈਸ।
ਬਣਾ ਤਾਂ ਗੈਸ ਨੂੰ ਸੀ ਹੈ। ਰਾਤ ਵੀ ਮੇਰਾ ਭਾਈ ਵਿਚਾਰਾ ਕਹਿੰਦਾ ਦੈਂ ਦਾ ਪਾਣੀ ਨਿਕਲਿਆ, ਉਹ ਵੀ ਟੈਨਸ਼ਨ ਕਰੀ ਜਾਂਦਾ। ਮੈਂ ਕਿਹਾ ਟੈਨਸ਼ਨ ਨਾ ਕਰ ਕੋਈ, ਆਪਾਂ ਇਹਦਾ ਦੇਣਾ ਲੈਣਾ ਸੀ ਕੋਈ।
ਹਾਂਜੀ ਹਾਂਜੀ ਹਾਂਜੀ।
ਲੈਣਾ ਲੈਣਾ ਦਾ ਹਿਸਾਬ ਕਿਤਾਬ ਹੈ।
ਇਹਦਾ ਵਧੀਆ।
ਕਰਿਆ ਤਾਂ ਕੀ ਤੀ ਕੰਮ, ਰੱਬ ਨੇ ਕਰਤਾ ਕੀ।
ਉਹਦੀ ਰਜਾ ਦੇ ਬਿਨਾਂ ਤਾਂ ਇੱਕ ਬੱਚਾ ਨਹੀਂ ਝੁੱਲਦਾ ਜੀ।
ਲੈਤੀ ਤਾਂ ਐ ਤੀ ਵੀ ਜਵਾਕ ਦੁੱਧ ਪੀਣਗੇ, ਉੱਥੇ ਡੈਰੀ 'ਚ ਪਾਵਾਂਗੇ, ਕਬੀਲਦਾਰੀ ਤੋਰਾਂਗੇ।
ਹੋਰ
ਸਹੀ। ਜਿੱਥੇ ਰੱਬ ਰੱਖੂ ਉੱਥੇ ਰਹਿਣਾ।
ਹਾਂ, ਰਹਿਣਾ ਤਾਂ ਪੈਂਦਾ ਬਾਈ। ਕੰਮ ਕਰੀ ਉਹੀ ਗੱਲ ਆ ਬਾਈ, ਲਾ ਕੇ ਬੰਦਾ ਮਾਸਦਾ ਕੀ ਹੈ, ਬਣ ਕੀ ਜਾਂਦਾ।
ਬਣ ਗਿਆ।
ਇੱਥੇ।
ਬਸ ਚੱਕ ਲੈਂਦੇ ਹੁਣ ਤਾਂ।
ਬਸ ਬਸ ਲੱਦੀ ਗਈ ਕਰ ਲਵਾਂ।
ਤਾਂ ਤੇ ਹੁੰਦਾ ਹੀ ਤੀ ਜਰਾ ਇਹਨਾਂ ਨੂੰ।
ਪਾਣੀ ਦਾ ਛਿੱਟਾ ਲਾ ਦੇ ਉੱਥੇ ਤਾਂ।
ਉਹ ਇਹ ਪਸ਼ੂਆਂ ਦਾ ਵੀ ਔਖਾ ਜੀ।
ਰਾਤ ਦੇ ਰਾਖੀ ਬੈਠੇ ਭਾਈ, ਮੇਰਾ ਭਾਈ ਆਇਆ ਹੋਇਆ ਵਿਚਾਰਾ, ਇੱਥੇ ਮੰਜਾ ਡਾਹਿਆ ਉਹਨੇ ਕੋਲੇ।
ਛੋਟੀ ਬਾਈ ਬਾਹਲੀ ਵੱਡੀ ਸੇਵਾ ਸੀ ਜਿਹੜੇ ਐ ਮਰੇ ਹੋਏ ਪਸ਼ੂ ਲੱਗੇ।
ਉਹ ਬਸ ਬੜੀ ਟਾਈਮ।
ਅੱਠ ਪਹਾੜੇ ਰਾਤ ਹੋ ਜਾਂਦੀ ਆ ਖੈਈ ਦੀ ਤਾਂ।
ਹਾਂ ਜੀ।
ਸਾਰੀ ਰਾਤ ਨਹੀਂ ਕਹਿਣਾ ਮੈਂ ਪਿਆ, ਕੁੱਤੇ ਆਉਂਦੇ ਨੇ ਕੰਧਾਂ ਟੱਪ ਕੇ।
ਹਾਂ।
ਵੀ ਮੈਂ ਕਿਹਾ ਬਾਪਾ ਫਿਰ ਚੜਾਵਾਂਗੇ ਕਿ ਮੈਂ ਇਹਨੂੰ ਰੇੜੇ ਤੇ ਵਿਚਾਰੀ ਦਾ ਜੇ ਪਾੜ ਝੀੜੀ ਉਰੀ ਕਰਤੀ।
ਉਹ ਚੜਦਾ ਜਿਹਾ ਔਖਾ ਜਿਹਾ ਹੋ ਜਾਂਦਾ ਜਿੱਦਾਂ।
ਹੋਰ ਆਹ ਕੰਧਾਂ ਟੱਪ ਜਾਂਦੇ ਨੇ ਕੁੱਤੇ, ਨੀਵੀਆਂ ਨੇ ਕੰਧਾਂ, ਛਾਲਾਂ ਮਾਰਦੇ ਨੇ।
ਚੜ੍ਹ ਜਾਂਦਾ ਜੀ ਬਸ ਉੱਪਰ, ਅੱਧਾ ਕਿਤੇ ਡਿੱਗ ਗਿਆ, ਅੱਧਾ ਕਿਤੇ ਡਿੱਗ ਗਿਆ।
ਹਜੇ ਵੀ ਸਾਡੇ ਧੰਨਵਾਦ ਜਿਹੜੇ ਛੇਤੀ ਆ ਗਏ।
ਨਗਰ ਦੇ ਵਿੱਚ ਹੀ ਟਾਈਮ ਪਾਸ ਕਰ। ਚੱਲ। ਜਿਹੜਾ ਕੋਈ ਜ਼ਰੂਰੀ ਕੰਮ ਹੋ ਜਾਵੇ ਤਾਂ ਭਾਵੇਂ ਲੇਟ ਹੋ ਜਾਈਏ।
ਵਿਚਾਰੀ।
ਦੇਖਾ।
ਮੈਂ ਪਾਣੀ ਸਾਰਾ ਇਹਦੇ ਮੂੰਹ ਚੋਂ ਨਿਕਲਿਆ। ਦਲ ਦਲ ਲਾ ਉਰੇ ਥਾਂ ਘਾਣ ਕਿਵੇਂ ਹੋਇਆ, ਖਬਰ ਕੀ ਕੁਦਰਤ ਆ। ਮੇਰਾ ਵਿਚਾਰੀ ਦਾ ਦੇਣਾ ਲੈਣਾ ਸੀ ਆਪਾਂ ਕੋਈ। ਮਹਾਰਾਜ ਹੋਰ ਪਾਸੇ ਦੇਊਗਾ, ਉਸੇ ਨੇ ਦੇਣਾ, ਉਸੇ ਨੇ ਘਾਟਾ ਕਰਨਾ, ਉਸੇ ਨੇ ਵਾਧਾ ਕਰਨਾ। ਲਈ ਤਾਂ ਵਾਧੇ ਖਾਤਰ ਤੀ।
ਬਸ ਬੇਬੇ, ਉਹਦੇ ਬਿਨਾਂ ਤਾਂ ਫਿਰ ਕੋਈ ਨਾ ਵਾਧਾ ਨਾ ਘਾਟਾ ਜੀ, ਉਸੇ ਨੇ ਕਰਨਾ। ਪਰਮਾਤਮਾ ਤੋਂ ਬਿਨਾਂ ਤਾਂ ਕੋਈ ਨਹੀਂ। ਚਲੋ ਕਰੂਗਾ ਪਰਮਾਤਮਾ ਭਲਾ ਹੋਰ ਪਾਸੇ ਦਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਝਾਕਦੀ ਤੀ ਵੀ ਮੇਰੀ ਮਾਂ ਜਾਂਦੀ ਹੈ। ਕੋਈ ਨਾ ਪੁੱਤਰ, ਨਹੀਂ ਮੈਂ ਮਰ ਜਾ। ਦੇਖੀ ਕਿਵੇਂ ਮੁਸਕਦੀ ਆ, ਹਨਾ?
ਹੂੰ।
ਕੋਈ ਨਾ, ਤੈਨੂੰ ਦੁੱਧ ਪੈਦਾ ਕਰਾਂਗੇ ਦੂਜੀ ਦਾ। ਕੋਈ ਨਾ ਪੁੱਤ, ਕੋਈ ਨਾ, ਕੋਈ ਨਾ।
ਦੇਖੀ।
ਐ ਚੁੰਗਣਾ ਤੇ ਉਹਦਾ ਦੁੱਧ ਖਾਣੀ, ਐ ਚੁੰਗਣਾ ਤੇ ਦੇ ਸਾਰਾ ਕੁਝ ਜਾਣਦੀ ਆ। ਕੋਈ ਨਾ।
ਐ ਹੰਝੂ ਸਿੱਟੇ ਆ ਜਦੋਂ ਦੀ ਮੰਮੀ ਗਈ ਆ, ਮੁਸਕ ਆਉਂਦਾ ਸੀ ਇਹਨੂੰ।
ਹਾਂ, ਕੋਈ ਨਾ, ਕੋਈ ਨਾ, ਤੈਨੂੰ ਪਾਲ ਲਾਂਗੇ, ਬਥੇਰਾ ਪਾਲ ਲਾਂਗੇ ਤੈਨੂੰ। ਬਸ ਹਾਂ, ਚੁੰਗਦੀ ਤੀ ਤੂੰ, ਕੋਈ ਨਾ।
ਲੈ।
ਸਾਡੇ ਬਾਬਾ ਪਰਮਜੀਤ ਸਿੰਘ ਮਾਲਪੁਰ ਵਾਲਿਆਂ ਦੀ ਬਰਸੀ ਚੱਲ ਰਹੀ ਹੈ ਤੇ ਹੁਣ ਮੁੱਖ ਪ੍ਰਬੰਧਕ ਨੇ ਬਾਬਾ ਸਵਾਮੀ ਜੀ, ਬਹੁਤ ਹੀ ਵੱਡੇ ਸਾਧੂ ਸੰਤ ਨੇ, ਜਿਹੜੇ ਬਚਨ ਕਰਤੇ ਤਾਰ ਦਿੰਦੇ ਨੇ। ਮੈਨੂੰ ਵੀ ਤਾਰਿਆ ਹੋਇਆ ਇਹਨਾਂ ਨੇ ਤੇ ਤੁਸੀਂ ਵੀ ਦਰਸ਼ਨ ਕਰੋ ਬਾਬਾ ਜੀ ਦੇ। ਭਲੀ ਹੈ, ਬਹੁਤ ਕਿਰਪਾ ਬਾਬਿਆਂ ਦੀ, ਬਹੁਤ ਜ਼ਿਆਦਾ ਕਿਰਪਾ ਜੀ। ਤੇ ਦੇਖੋ ਤੁਸੀਂ, ਸਾਰੀ ਸੰਗਤ ਬਹੁਤ ਜ਼ਿਆਦਾ ਇਕੱਠ ਹੈਗਾ, ਆ ਜਾ ਰਹੀ ਹੈ। ਸਵੇਰੇ 5 ਵਜੇ ਦਾ ਲੰਗਰ ਚੱਲ ਰਿਹਾ ਤੇ ਪ੍ਰਬੰਧ ਹੋ ਰਹੇ ਨੇ ਵੱਡੇ ਪੱਧਰ ਤੇ, ਵੱਡੇ ਪੱਧਰ ਤੇ ਪ੍ਰਬੰਧ ਹੋ ਰਹੇ ਨੇ। ਬਹੁਤ ਜ਼ਿਆਦਾ ਸੰਗਤ ਆ ਰਹੀ, ਸੰਗਤ ਆ ਰਹੀ ਹੈ ਬਹੁਤ। ਦੇਖੋ, ਲੰਗਰ ਤਿਆਰ ਕਰਨ ਵਾਲੀ ਤਕਰੀਬਨ 70-80 ਜਾਣੇ ਲੱਗੇ ਹੋਏ ਨੇ ਤੇ ਬਹੁਤ ਜ਼ਿਆਦਾ ਇਕੱਠ ਹੈ ਜੀ। ਵਰਤਾਉਣ ਵਾਲੇ ਵੀਰ ਸੇਵਾ ਕਰ ਰਹੇ ਨੇ ਬਹੁਤ ਜ਼ਿਆਦਾ। ਤੇ ਸਾਡੇ ਨਗਰ ਤੇ ਕਿਰਪਾ ਹੋਈ ਹੈਗੀ ਸਾਧੂਆਂ ਦੀ, ਸੰਤਾਂ ਦੀ। ਇਹ ਬਾਬਾ ਜੀ ਦੀ ਕਿਰਪਾ ਸਾਡੇ ਪਿੰਡ ਤੇ ਬਹੁਤ ਜ਼ਿਆਦਾ, ਪਿੰਡ ਤਰੱਕੀ ਵੱਲ ਗਿਆ ਜਿੱਦਣ ਹੀ ਬਾਬਾ ਮਾਲਪੁਰ ਵਾਲਿਆਂ ਦੀ ਤੇ ਬਾਬਾ ਹਰਨਾਮ ਸਿੰਘ ਜੀ ਸਵਾਮੀ ਜੀ ਦੀ ਕਿਰਪਾ ਹੋਈ ਹੈ ਜੀ। ਤੇ ਬਹੁਤ ਅਪਾਰ ਕਿਰਪਾ ਹੈ। ਵੱਡੇ ਪੱਧਰ ਤੇ ਲੰਗਰ ਚੱਲ ਰਹੇ ਨੇ। ਰਾਤ ਵੀ ਤੇਰੀ ਫੋਟੋ ਦੇਖ ਲਈ ਤੇ ਸਟੇਟਸ ਵੀ ਲਾਇਆ ਸੀ ਮੈਂ। ਤੇ ਕਿਰਪਾ ਬਾਬਾ, ਠੀਕ ਹੈ ਜੀ। ਤੇ ਇੱਧਰ ਲੰਗਰ ਚੱਲ ਰਿਹਾ। ਕਿਵੇਂ ਬਾਈ ਜੱਗੇ? ਵਧੀਆ। ਤੇ ਕਿਰਪਾ ਮਹਾਰਾਜ ਦੀ, ਦਾਲਾਂ, ਸਬਜ਼ੀਆਂ, ਚਾਹ ਪਾਣੀ, ਪਕੌੜਾ ਨਿਕਲ ਰਿਹਾ। ਦੇਖੋ ਜੀ, ਸਾਡੇ ਹਲਵਾਈ ਬਹੁਤ ਟੌਪ ਦੇ ਨੇ, ਸਮਾਨ ਬਹੁਤ ਵਧੀਆ ਬਣਾਉਂਦੇ ਨੇ। ਤੇ ਬਾਈ ਸਾਧੂ ਦੀ ਡਿਊਟੀ ਆ ਚਾਹ ਪਾਉਣ ਤੇ। ਵਰਤਾਵਾ ਹੋ ਰਿਹਾ, ਨਾਲ ਹੀ ਚੱਲ ਰਿਹਾ ਕੰਮ ਜੋਰਾਂ ਤੇ। ਦੇਖੋ, ਪਕੌੜਿਆਂ ਦਾ ਚੱਲ ਰਿਹਾ ਲੰਗਰ, ਗੋਭੀ ਆਲੂ ਵਾਲੇ ਪਕੌੜੇ, ਤੇ ਨਾਲ ਹੁੰਦੇ ਸੰਗਤ ਵਰਤਾ ਰਹੀ ਹੈ ਜੀ। ਮੁੰਡਿਆਂ ਨੂੰ ਚਾਅ ਰਹਿੰਦਾ ਵੀਡੀਓ ਬਣਦੇ ਜਦੋਂ, ਬਹੁਤ ਸੇਵਾ ਕਰਦੇ ਨੇ ਤੇ ਖੁਸ਼ ਵਧੀਆ ਇਹਨਾਂ ਨੂੰ, ਸਾਰੇ ਚਾਅ ਨਾਲ ਵੀਡੀਓ ਬਣਵਾਉਂਦੇ ਨੇ। ਮੈਨੂੰ ਵੀ ਖੁਸ਼ੀ ਹੁੰਦੀ ਹੈ ਕਿ ਮੇਰੇ ਚੈਨਲ ਵਾਸਤੇ ਆਉਣ ਵਾਸਤੇ ਸਾਰਿਆਂ ਨੂੰ ਚਾਅ ਰਹਿੰਦਾ ਗਾ। ਮੇਰੇ ਪਿੰਡ ਦਾ ਮਾਣ ਆ ਮੈਨੂੰ, ਮੇਰਾ ਪਿੰਡ ਬਹੁਤ ਪਿਆਰ ਦਿੰਦਾ ਗਾ। ਤੇ ਗੁਰੂ ਦੇ ਦਰਬਾਰ ਤੇ ਕੋਈ ਤੋੜਾ ਨਹੀਂ, ਹਨਾ ਜੀ। ਬਹੁਤ ਰੰਗ ਲੱਗੇ ਨੇ, ਕਿਰਪਾ ਬਾਬੇ ਦੀ। ਲਾਡੀ, ਕਿਵੇਂ ਆ ਫਿਰ? ਠੀਕ ਹੈ? ਖਿੱਚ ਲੈ ਪੁੱਤ ਕੰਮ।
ਹਾਂਜੀ ਹਾਂਜੀ। ਹੋਰ ਜੀ।
ਇਧਰ ਨੀਤੂ ਖੜੀ ਆ ਆਪਣੀ। ਇਹ ਜੀ ਮੇਰਾ ਖਾਸ ਫਰੈਂਡ ਆ, ਦੋਸਤ ਹੈ, ਯਾਰਾਂ ਨਾਲ ਯਾਰ ਆ, ਇੰਨੀ ਸੇਵਾ ਕਰਦਾ ਹੈ। ਹੁਣ ਤਾਂ ਪ੍ਰੋਗਰਾਮ ਚੱਲਦਾ, ਬਿਨਾਂ ਪ੍ਰੋਗਰਾਮ ਤੋਂ ਇਹਨੇ ਡੇਲੀ ਮਾਂਜਾ ਲਾ ਕੇ ਗੁਰਦੁਆਰਾ ਸਾਹਿਬ ਸਵੇਰੇ ਨਹਾ ਧੋ ਕੇ ਆਉਣਾ, ਸੇਵਾ ਕਰਨੀ ਆ। ਇਹ ਹੁੰਦੀਆਂ ਨੇ ਸਰਧਾ, ਕਿਰਪਾ ਬਾਬੇ ਦੀ। ਆਹ ਸਾਡਾ ਪੁੱਤਰ ਆਪਣਾ।